ਸਨੋ ਪੈਣ ਕਰਕੇ ਬੂਟ ਤੇ ਅਸੀਂ ਚੱਪਲਾਂ ਵੀ ਇੱਥੇ ਲਾ ਦਿੰਦੇ ਸੀਗੇ। ਤਾਂ ਇੱਥੇ ਅਸੀਂ ਦਸਾਂ ਗੁਰੂ ਸਾਹਿਬਾਨ ਦੀ ਜਿਹੜੀ ਤਸਵੀਰ ਵੀ ਲਾਈ ਹੋਈ ਸੀ, ਪਰ ਹੁਣ ਇਹ ਚੀਜ਼ ਇੱਥੇ ਚੰਗੀ ਨਹੀਂ ਲੱਗਦੀ। ਥੱਲੇ ਬੂਟ ਪਏ ਨੇ, ਉੱਪਰ ਹੈ ਜਿਹੜੀ ਗੁਰੂ ਸਾਹਿਬਾਨਾਂ ਦੀ ਇੱਥੇ ਹੈ ਜਿਹੜੀ ਫੋਟੋ ਲੱਗੀ ਹੋਈ ਆ। ਤਾਂ ਬਹੁਤ ਹੀ ਸੋਹਣੀ ਫੋਟੋ ਆ ਜਿਹੜੀ ਬੇਸਮੈਂਟ ਚ ਲਾਈ ਸੀ ਅਸੀਂ। ਤਾਂ ਇਹਨੂੰ ਅੱਜ ਇੱਥੋਂ ਚੇਂਜ ਕਰਕੇ ਆਪਾਂ ਇੱਧਰ ਸਾਹਮਣੇ ਲਾ ਦਿੰਨੇ ਆ। ਇੱਥੇ ਤਾਂ ਇੱਥੇ ਵਧੀਆ ਲੱਗਦੀ ਹੈ। ਉੱਥੇ ਕੀ ਆ, ਬੂਟ ਪਏ ਰਹਿੰਦੇ ਸੀਗੇ, ਤਾਂ ਉਹ ਚੀਜ਼ ਬਹੁਤ ਭੈੜੀ ਲੱਗਦੀ ਸੀ। ਹਾਂਜੀ, ਤਾਂ ਹੁਣ ਦੇਖ ਸਕਦੇ ਆ ਪਹਿਲਾਂ ਨਾਲੋਂ ਜਿਹੜੀ ਵਧੀਆ ਲੱਗਦੀ ਹੈ। ਹਾਂਜੀ, ਤਾਂ ਉੱਥੇ ਪਹਿਲਾਂ ਕੀ ਆ, ਚੱਪਲਾਂ ਏਦਾਂ ਏਦਾਂ ਢੇਰ ਲੱਗਿਆ ਰਹਿੰਦਾ ਸੀਗਾ, ਤਾਂ ਹੁਣ ਇਹ ਚੀਜ਼ ਕੀ ਏਦਾਂ ਸਹੀ ਹੈ। ਵਾਹਿਗੁਰੂ।